ਮਾਤਾ-ਪਿਤਾ ਦੀ ਕੁੱਟਮਾਰ ਕਰਨ ਵਾਲਾ ਨਿਹੰਗ ਸਿੰਘ ਆਇਆ ਕੈਮਰੇ ਸਾਹਮਣੇ, ਦੱਸਿਆ ਕਿ ਕਿਉਂ ਮਾਤਾ-ਪਿਤਾ ਦੀ ਕੀਤੀ ਕੁੱਟਮਾਰ। ਬੀਤੇ ਦਿਨੀ ਨਿਹੰਗ ਸਿੰਘ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਆਪਣੇ ਮਾਂ-ਬਾਪ ਦੀ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਹੁਣ ਨਿਹੰਗ ਸਿੰਘ, ਜਿਸ ਨੇ ਆਪਣੇ ਮਾਤਾ-ਪਿਤਾ ਦੀ ਕੁੱਟਮਾਰ ਕੀਤੀ ਸੀ, ਹੁਣ ਕੈਮਰੇ ਸਾਹਮਣੇ ਆਇਆ ਹੈ ਅਤੇ ਉਸ ਨੇ ਕੈਮਰੇ ਸਾਹਮਣੇ ਆ ਕੇ ਇਹ ਦੱਸਿਆ ਹੈ ਕਿ ਉਸ ਨੇ ਇਹ ਸਾਰਾ ਕੁਝ ਕਿਉਂ ਕੀਤਾ।
ਲਵਪ੍ਰੀਤ, ਕੀ ਕਾਰਨ ਬਣਿਆ ਸੀ, ਕਿਉਂ ਤੁਸੀਂ ਆਪਣੇ ਮਾਪਿਓ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ?
ਫੈਮਿਲੀ ਮੈਟਰ ਹੈ।
ਪਰ ਅ, ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ।
ਨਹੀਂ, ਫੈਮਿਲੀ ਮੈਟਰ ਹੈ, ਕੁਛ ਖਾਸ ਗੱਲ ਨਹੀਂ।
ਤੁਸੀਂ ਦੇਖੀ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ? ਕੀ ਕੀ ਮਹਿਸੂਸ ਹੋ ਰਿਹਾ ਜੀ ਹੁਣ?
ਹਾਂ, ਫੈਮਿਲੀ ਮੈਟਰ ਹੈ ਵੀਰੇ, ਕੋਈ ਖਾਸ ਗੱਲ ਨਹੀਂ। I don't want to say anything about it.
ਹਾਂਜੀ।
I don't want to say anything right now.
ਕਿਵੇਂ?
ਓਕੇ।
ਤੁਸੀਂ ਇੰਨੇ ਉਹਨਾਂ ਨੂੰ ਮਾਰ ਰਹੇ ਹੋ, ਕੁੱਟ ਰਹੇ ਹੋ, ਮਾਪਿਓ ਨੇ ਅਖੀਰ ਤੁਹਾਡੇ ਕੁਛ ਤਾਂ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨਾਂ ਕਿਉਂ ਮਾਰਿਆ। ਗੱਲ ਬੈਠ ਕੇ ਵੀ ਹੋ ਸਕਦੀ ਸੀ ਤੁਹਾਡੀ ਉਹ।
ਕੁਝ ਮਾਰਿਆ ਨਹੀਂ ਕੁਝ ਖਾਸ, ਏਦਾਂ ਹੀ ਥੋੜੀ ਬਹੁਤੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਆਖਿਆ, ਹੋਰ ਕੁਝ ਨਹੀਂ, ਏਦਾਂ ਦੀ ਲੜਾਈ ਨਹੀਂ। ਐਵੇਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਜੀ ਆਖੀ ਜਾਂਦਾ, ਕੋਈ ਇੰਨੀ ਖਾਸ ਗੱਲ ਨਹੀਂ ਹੋਈ।
ਸੀਸੀਟੀਵੀ ਕਹਿੰਦੇ ਝੂਠ ਬੋਲਦੇ ਵੀ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਸਾਰਾ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਵੈਸੇ ਐਵੇਂ ਨਾਰਮਲ ਸੀਗਾ ਏਦਾਂ। ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਅੱਧੇ ਸੀ ਨਾਰਮਲ।
ਤਾਂ ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ?
ਇਹ ਚੀਜ਼ ਮੰਨਦੇ ਹੋ ਤੁਸੀਂ ਵੀ ਮਾਂ ਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਂ ਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਕਿਤੇ ਨਾ ਕਿਤੇ
ਨਹੀਂ ਜੀ ਕਰਦਾ ਸੀਗਾ, ਜਿਵੇਂ ਏਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿੱਥੇ ਜਿਹੜਾ ਬੰਦੇ ਦੇ ਬੀਤੇ ਹੋਵੇ ਹੁਣ ਔਖਾ ਹੁੰਦਾ ਇਹ ਕੰਮ,
ਹਾਂ। ਹਾਂ। ਹੂੰ।
ਹਾਂ।
ਹੁਣ ਜਿੱਦਾਂ ਮਰਜ਼ੀ ਹੋਵੇ ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਨਾ ਕੰਮਾਂ ਨੂੰ।
ਹਾਂਜੀ। ਹੂੰ।
ਬਟ ਮੇਰਾ ਮੇਰੇ ਤੇ ਤਸ਼ੱਦਦ ਹੋਇਆ ਸੀਗਾ ਤੇ ਮੈਂ ਐਵੇਂ ਮੈਨੂੰ ਮੇਰੀ ਜੌਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ 'ਚ ਨਹੀਂ ਕੋਈ ਚੱਕਿਆ ਨਹੀਂ ਕੁਛ ਸੀਗਾ।
ਹੂੰ।
ਮੈਂ ਤੇ ਮੈਂ ਤੁਹਾਨੂੰ ਆ ਮੈਂ ਗੱਲ ਨਹੀਂ ਕਰਨਾ ਚਾਹੁੰਦਾ।
ਤੇ ਹੁਣ ਇਹਨਾਂ ਨੂੰ ਜੇਲ੍ਹ ਭੇਜ ਰਹੇ ਹੋ ਸਰ?
ਹਾਂਜੀ।
ਸਰ, ਇਹਨਾਂ ਇਹਨਾਂ ਨੇ ਪਹਿਲੇ ਵੀ ਆਪਣੇ ਮਾਪਿਆਂ ਨੂੰ ਕੁੱਟਿਆ ਹੈਗਾ?
ਪਹਿਲਾਂ ਨਹੀਂ ਇਹਨੇ ਕੁੱਟਿਆ ਸੀ। ਪਹਿਲਾਂ ਇਸ ਦੀ ਇੱਕ ਪਿਛਲੇ ਸਾਲ ਇਸ ਦੇ ਮਾਮੇ ਦੇ ਨਾਲ ਲੜਾਈ ਹੋਈ ਸੀ, ਮਾਮੇ ਦੇ ਇਹਨੇ ਸੱਟਾਂ ਮਾਰੀਆਂ ਸੀ, ਪਰ ਉਹਨਾਂ ਨੇ ਭਾਂਜਾ ਹੋਣ ਕਰਕੇ ਇਸ ਤੇ ਕੋਈ ਮੁਕੱਦਮਾ ਨਹੀਂ ਦਰਜ ਕਰਵਾਇਆ ਸੀ।
ਇਹ ਸਰ ਮੈਟਰ ਕੀ ਸ- ਤੁਹਾਨੂੰ ਇਨਵੈਸਟੀਗੇਸ਼ਨ ਚ ਪਤਾ ਲੱਗਾ?
ਮੈਟਰ ਇਹ ਹੈ ਵੀ ਇਸ ਨੂੰ ਇਹਦੇ ਮਾਪਿਓ ਨੇ ਕੁਝ ਸਾਲ ਪਹਿਲਾਂ ਬਾਹਰ ਭੇਜਿਆ ਸੀਗਾ ਆਸਟ੍ਰੇਲੀਆ, ਅਹ ਪਰ ਉੱਥੋਂ ਇਹ ਦੋ ਹਜ਼ਾਰ ਉੱਨੀ ਚ ਵਾਪਸ ਆ ਗਿਆ ਸੀਗਾ।
ਬਾਅਦ ਦੇ ਵਿੱਚ ਇਸ ਨੇ ਆਪਦੇ ਮਾਪਿਆਂ ਨੂੰ ਤੰਗ ਕਰਨਾ ਜਾਰੀ ਰੱਖਿਆ। ਕਿਤੇ ਪੈਸੇ ਮੰਗਦਾ ਸੀ, ਕਿਤੇ ਕਹਿੰਦਾ ਸੀ ਮੈਨੂੰ ਜ਼ਮੀਨ ਦਿਓ, ਜਿਸ ਕਰਕੇ ਤੋਂ ਤੰਗ ਆ ਕੇ ਇਹਦੇ ਮਾਪਿਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਬੇਦਖਲ ਕਰਤਾ ਸੀ।
ਸਰ, ਹੁਣ ਜੇਲ੍ਹ 'ਚ ਭੇਜਣਗੇ?
ਹਾਂ ਹਾਂਜੀ ਹਾਂ। ਫਿਰ ਜਦੋਂ ਵੀ ਪਰ ਇਹ ਕਿਤੇ ਅੱਗੇ ਪਿੱਛੇ ਹੁੰਦਾ ਸੀ ਆਪਦੇ ਘਰੇ ਤੇ ਆਪਦੇ ਮਾਪਿਆਂ ਨੂੰ ਤੰਗ ਕਰਦਾ ਸੀ।
ਇਹਦੇ ਅਨੰਦਪੁਰ ਖਾਲਸਾ ਫੋਰਸ ਨਾਲ ਵੀ ਸੰਬੰਧ ਹੈਗੇ ਨੇ?
ਨਹੀਂ, ਉਸ ਉਸ ਸੰਬੰਧੀ ਸਾਡੇ ਕੋਲ ਇਹਦਾ ਕੋਈ ਰਿਕਾਰਡ ਨਹੀਂ ਗਾ, ਪਰ ਇਹ ਇੰਨਾ ਹੀ ਜ਼ਰੂਰ ਹੈ ਵੀ ਇਹਨੇ ਨਿਹੰਗ ਦਾ ਬਾਣਾ ਪਾਇਆ।